ਸਤਿ ਸ਼੍ਰੀ ਅਕਾਲ ਵੀਰ ਜੀ, ਮਾਨ ਡੇਅਰੀ ਫਾਰਮ ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਪਹੁੰਚੇ ਆ ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਅੱਜ ਆਪਣੇ ਫਾਰਮ ਤੋਂ ਤੁਹਾਨੂੰ ਕੋਈ 7-8 ਪਸ਼ੂ ਦਿਖਾਵਾਂਗੇ ਜਿਹੜੇ ਟੌਪ ਕੁਆਲਿਟੀ ਦੇ, ਸਾਹੀਵਾਲ, ਜਰਸੀ, HF ਸਾਰੇ ਪੀਸ ਹੈਗੇ ਆ। ਅੱਜ ਐਂਡ ਤੇ ਦੋ ਗਿਫਟ ਦੇਣੇ ਆ, ਬਾਕੀ ਸਾਰੀ ਲੈਣੇ ਬਾਈ ਕੋਲ ਡਿਟੇਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਚੈਨਲ ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ, ਦਿਲੋਂ ਧੰਨਵਾਦ ਹੈ ਭਾਜੀ।
ਹਾਂਜੀ।
ਤੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਚੈਨਲ ਨੂੰ ਮਤਲਬ ਵੱਧ ਤੋਂ ਵੱਧ ਜਿੰਨੀ ਤੁਹਾਡੀ ਸਪੋਰਟ ਹੋ ਸਕਦੀ ਓਨੀ ਕਰੋ, ਹਨਾ?
ਬਿਲਕੁਲ ਵੀਰ ਜੀ, ਬਿਲਕੁਲ।
ਭਰਾਵਾਂ ਦੇ ਸਿਰ ਤੇ ਸਾਰੇ ਕੰਮ ਹੁੰਦੇ ਆ।
ਬਿਲਕੁਲ ਵੀਰ ਜੀ, ਬਿਲਕੁਲ।
ਤੇ ਐਡਰੈਸ ਆਪਣਾ ਜ਼ਿਲ੍ਹਾ ਗੁਰਦਾਸਪੁਰ ਵੀਰ ਜੀ, ਤਹਿਸੀਲ ਬਟਾਲਾ, ਪਿੰਡ ਮਿਸ਼ਰਪੁਰਾ।
ਹਾਂਜੀ। ਠੀਕ ਹੈ ਜੀ।
ਤੇ ਮਿਸ਼ਰਪੁਰਾ ਬਟਾਲਿਓਂ ਨਿਕਲਦੇ ਆ ਸੱਜੇ ਹੱਥ ਵੀਰ ਜੀ 3 ਕਿਲੋਮੀਟਰ ਤੇ ਜੇ।
ਠੀਕ ਹੈ ਜੀ।
ਤੇ ਮਹਿਤੇ ਵਾਲੀ ਸਾਈਡ ਤੋਂ ਆਉਂਦੇ ਆ ਰਿਲਾਇੰਸ ਪੰਪ ਤੋਂ ਅੱਗੇ ਆ, ਆਪਣਾ ਖੱਬੇ ਹੱਥ ਪਿੰਡ ਆ।
ਠੀਕ ਹੈ ਜੀ।
ਫੋਨ ਨੰਬਰ 7717641509, 7717641509।
ਹਾਂਜੀ। ਠੀਕ ਹੈ ਜੀ।
ਤੇ ਵੀਰ ਜੀ ਹੁਣ ਵਹਿੜਾਂ ਆਪਣੇ ਕੋਲ ਸਿਰੇ ਦੀਆਂ ਹੀ ਸਾਰੀਆਂ, ਬ੍ਰਾਂਡ ਹੀ ਬ੍ਰਾਂਡ ਹੀ।
ਅੱਜ ਫਿਰ ਬ੍ਰਾਂਡ ਹੀ ਲਿਆਂਦੇ, ਬ੍ਰਾਂਡ ਹੀ। ਆ ਗਈ ਗਾੜੀ ਸਾਹੀਵਾਲ ਨਾ।
ਸਾਹੀਵਾਲ ਵੱਛੀ ਵੀਰ ਜੀ ਬਹੁਤ ਜ਼ਿਆਦੀ ਸੀਲ ਸਾਊ ਆ, ਠੰਡੀ ਸੀਲ ਬਹੁਤ ਜ਼ਿਆਦੀ ਆ, ਹੈ ਕਿ ਨਹੀਂ?
ਵੇਖੋ ਵੀਰੇ। ਹਾਂਜੀ ਹਾਂਜੀ, ਸਹੀ ਗੱਲ ਆ। ਸਹੀ ਗੱਲ ਆ ਵੀਰੇ, ਵੇਖੋ ਪਿਓਰ ਸਾਹੀਵਾਲ ਆ, ਪਿਓਰ।
ਭਾਵੇਂ ਦੋਵੇਂ ਬੰਨੇ ਬਹਿ ਕੇ ਨਹੀਂ ਚੋਲੋ, ਹੈ ਕਿ ਨਹੀਂ? ਆਵੇ ਭਾਵੇਂ ਇੱਦਾਂ ਇੱਧਰ ਹੀ ਬਹਿ ਗਿਆ ਵੇ ਕਰ ਲਾ, ਆਵੇ ਇੱਦਾਂ ਇੱਦਾਂ ਹੀ ਚੋਲਾ ਭਾਵੇਂ ਆਵੇ, ਹੈ ਕਿ ਨਹੀਂ?
ਹਾਂ, ਅਸਲ ਚੀਜ਼ਾਂ ਅਸਲ, ਭਾਵੇਂ ਖੱਬੇ ਬੰਨੇ ਬਹਿ ਕੇ ਚੋਲੋ, ਭਾਵੇਂ ਸੱਜੇ ਚੋਲੋ।
ਕਿਤੇ ਵੱਛੀ ਨੇ ਲੱਤ ਨਹੀਂ ਹਿਲਾਉਣੀ, ਕੋਈ ਗੱਲ ਨਹੀਂ।
ਸਹੀ ਗੱਲ ਆ।
ਫਿਰ ਚੋਣ ਪਸਮਾ ਦੀ ਪੂਰੀ ਇੱਕ ਨੰਬਰ ਆ।
ਇੱਕ ਨੰਬਰ।
ਪਰਸੋਂ ਦੀ ਵੱਛੀ ਸੂਈ ਹੈ, ਬੌਲਾ 8-9 ਕਿਲੋ ਹੋਊਗਾ, ਦੁੱਧ 12-13 ਕਿਲੋ ਚਵਾ ਦੂਗੀ।
ਠੀਕ ਆ ਜੀ।
ਤੇ ਬਹੁਤ ਜ਼ਿਆਦਾ ਚੰਗੀ ਵੱਛੀ ਆ, ਪਹਿਲਾ ਸੂਆ ਆ ਤੇ ਪਹਿਲੇ ਸੂਏ ਵੇਖੋ ਕਿੰਨੀ ਸੀਲ ਆ, ਹੈਂ ਸੀਲ ਬਹੁਤ ਜ਼ਿਆਦੀ, ਮੇਨ ਪੁਆਇੰਟ ਆ ਵੀ ਹਨਾ।
ਹਾਂਜੀ ਹਾਂਜੀ, ਸਹੀ ਗੱਲ ਆ ਜੀ। ਸ਼ਾਹੀ ਵਾਲਾ, ਸ਼ਾਹੀ ਵਾਲਾ, ਪਤਾ ਹੀ ਨਹੀਂ ਤੇ ਕਰਮ ਵਾਲੀ ਨੂੰ।
ਆਵੇ
ਬਾਕੀ ਸਾਂਭੀ ਸੁੰਭੀ ਵੀ ਬੜੇ ਪਿਆਰ ਨਾਲ ਕਹਿੰਦਾ।
ਆਵੇ ਭਾਵੇਂ ਆ ਪਿੱਛੋਂ ਦੀ ਬਹਿ ਕੇ ਚਲਾਵੇ,
ਵੇਖੋ, ਸਹੀ ਗੱਲ ਜੀ।
ਬੱਚਾ ਛੱਡੋ ਨਾ ਛੱਡੋ, ਹਨਾ, ਇਹ ਚੀਜ਼ਾਂ ਹੁੰਦੀਆਂ ਬਸ।
ਹਾਂ, ਕੋਈ ਚੱਕਰ ਹੀ ਨਹੀਂ ਤੇ ਅਸਲ ਚੀਜ਼ਾਂ ਅਸਲ।
ਤੇ ਅਸਲ ਦੁੱਧ ਵਾਲੀ ਵਹਿੜ ਵਾ, ਮਤਲਬ ਕਿ ਜਿੱਦਾਂ ਕਈ ਭਰਾਵਾਂ ਨੂੰ ਸ਼ੌਂਕ ਬੜਾ ਦਾ ਆ ਤੁਰੀ ਵੀਰ ਲੈ ਜਾ
ਵੇਖੋ ਵੀਰ ਜੀ, ਸਾਂਭੀ ਸੁੰਭੀ ਕਹਿੰਦੇ ਚੰਗੀ ਹੈ। ਹਾਂਜੀ ਹਾਂਜੀ, ਵੇਖੋ ਵੀਰ ਜੀ।
ਸਾਫ ਸੂਫ ਬੜੀ ਵੱਛੀ ਤੇ ਥਣ ਪਹਿਲਣ ਨੂੰ ਕਿੱਡਾ ਚੰਗਾ।
ਹਾਂਜੀ, ਸਹੀ ਗੱਲ ਹੈ।
ਚਲੋ ਸਾਹੀਵਾਲ ਨੂੰ ਤਾਂ ਸ਼ੁਰੂ ਤੋਂ ਥਣ ਹੀ ਚੰਗਾ ਆਉਂਦਾ।
ਹਾਂਜੀ, ਪਰ ਸਪੈਸ਼ਲ ਥਣ ਆ।
ਤੇ ਬਾਕੀ ਇਹ ਵੀ ਜਿੱਦਾਂ ਸਿੰਗਲ ਵੈੜ ਕਿਸੇ ਵੀਰ ਨੇ ਰੱਖਣੀ ਹੋਵੇ ਨਾ, ਜਿੱਦਾਂ ਮੀਡੀਅਮ ਸਾਈਜ਼ ਆ ਤੇ ਸੋਨਾ ਹੀ ਆ, ਹੈ ਕਿ ਨਹੀਂ?
ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ।
ਭਾਵੇਂ ਇੱਥੇ ਬਹਿ ਕੇ ਇਹਨੂੰ ਚੋਲਾ।
ਵੇਖੋ ਧਿਆਨ ਨਾਲ ਥੋੜਾ ਬੱਚੇ ਦਾ ਕਰਦੇ।
ਬਾਕੀ ਜੇ ਚਾਰ ਵਧੀਆ ਪਾਈ ਆ, ਧੁੰਨ ਵਾਲੀ, ਅਸਲ ਅਸਲ ਪਿਓਰ ਪਿਓਰ ਸਾਹੀਵਾਲ ਆ, ਹੈ ਕਿ ਨਹੀਂ?
ਹਾਂ, ਬੰਨ ਵਾਲੀ ਵੱਛੀ ਹੈ ਨਾ।
ਕਿਸੇ ਵੇਲੇ ਜੇ ਕਿਸੇ ਵੀਰ ਭਰਾ ਨੇ ਪਹਿਲੀ ਵਾਰੀ ਲੈਣੀ ਹੈ, ਜੇ ਕਿੱਦਾਂ ਕਿਸੇ ਡਾਕਟਰ ਦੀ ਸਲਾਹ ਲੈ ਕੇ ਭਾਵੇਂ ਉਹਨੂੰ ਵੀਡੀਓ ਵਿਖਾ ਕੇ ਲੈ ਲੇ ਵੀ ਸਾਰੇ ਇਹਦੇ 'ਚ ਕੁਆਲਿਟੀਆਂ ਹੈਗੀਆਂ ਸਾਹੀਵਾਲ ਦੀਆਂ, ਕਿਉਂਕਿ ਆਵੇ ਸਾਹੀਵਾਲ ਦੀ ਝਾਲਰ ਲੰਮੀ ਹੋਣੀ ਚਾਹੀਦੀ ਹੈ, ਕੰਨ ਲੰਮਾ, ਧੁੰਨ ਧੰਨ ਵੇਖ ਕਿੰਨਾ ਲੰਮਾ ਹੈ, ਹਨਾ?
ਹਾਂਜੀ, ਬਿਲਕੁਲ ਬਿਲਕੁਲ, ਸਾਰੇ ਅੱਖਰ ਹੈਗੇ ਆ। ਬਿਲਕੁਲ ਜੀ, ਬਿਲਕੁਲ। ਸਹੀ ਗੱਲ ਹੈ ਜੀ, ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ। ਸਾਰੇ ਮਤਲਬ ਕਿ ਇਹ ਹੈਗੇ ਗੁਣ।
ਤੇ ਬਾਕੀ ਰੇਟ ਵੀ ਜੀ ਬਿਲਕੁਲ ਦਵਾਂਗੇ ਭਰਾਵਾਂ ਨੂੰ ਲੈਣ ਦੇਣ ਜੇ ਬਸ।
ਹਾਂਜੀ
ਮੁੱਲ ਕਰਨ ਨੂੰ 55,000 ਰੁਪਈਆ ਕਰ ਲਈਏ ਦਾ, 5,000 ਉਤਲੀ ਛੋਟ ਹੀ ਹੋਣੀ ਜੇ, ਪੂਰੇ 50 ਦੀ ਹੋਣੀ ਜੇ, ਠੀਕ ਆ?
ਹਾਂਜੀ, ਲਓ ਜੀ, 50,000 ਦੀ ਟੌਪ ਦੀ ਜਿਹੜੀ ਸਾਹੀਵਾਲ, ਠੰਡੀ ਸੀਲ ਕਰਮ ਵਾਲੀ, ਥਣ ਥਣ ਬਹੁਤ ਠੰਡੀ।
ਹਾਂ ਵੇਖੋ, ਹਾਂ ਬਸ ਮੇਨ ਪੁਆਇੰਟ ਆ ਵੀ ਭਾਵੇਂ ਕੋਈ ਨਿਆਣਾ ਪਾ ਲਓ, ਨਹੀਂ ਪਾਉਣਾ ਵੇਲਾ ਤੇਰੇ ਸਾਹਮਣੇ ਬੱਚਾ ਵੀ ਛੱਡਿਆ।
ਬਿਲਕੁਲ ਵੀਰ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ। ਅੱਗੇ ਆ ਗਈ ਆਪਣੇ ਕੋਲ ਦੋ ਦੰਦ ਬੱਚਾ ਵੀਰ ਜੀ, ਜਰਸੀ ਪੰਜਾਬ ਵਾਲੀ ਹੈ ਕਿ ਨਹੀਂ?
ਬੁਲਬੁਲ ਦਾ ਬੱਚਾ ਆ ਗਿਆ ਗਾੜੀ, ਵੇਖੋ ਵੀਰੇ ਜਰਸੀ।
ਪੰਜਾਬ ਵਾਲੀ ਜਰਸੀ ਲੋਕ ਕਹਿ ਦਿੰਦੇ, ਅਸਲ ਦੁੱਧ ਵਾਲੀ ਤੇ ਪੰਜਾਬ ਵਾਲੀ ਜਰਸੀ ਵੱਡੀ ਫੁੱਲ ਬ੍ਰਾਂਡ।
ਅਸਲ ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਲੇਵਾ ਵੇਲਾ ਕੀ ਲੱਗਾ ਵੱਛੀ ਨੂੰ, ਠੀਕ ਹੈ ਨਾ?
ਲੇਵਾ ਵੇਖੋ ਪਿੱਛੋਂ ਫਾੜੀ ਵਾਲਾ ਚੱਡਾ ਵੇ।
ਤੇ ਥਣ ਦੀ ਕੁਆਲਿਟੀ, ਥਣ ਵੱਛੀ ਨੂੰ ਕਾਹਨੂੰ ਗੱਲਾਂ ਕਰੇ ਆਵੇ।
ਸਹੀ ਗੱਲ ਆ ਜੀ।
ਚਵਾਈ ਇਹਦੀ ਵੀ ਇੱਕ ਨੰਬਰ ਈ, ਚਿੱਟਾ ਦੁੱਧ ਇਹਦਾ ਵੀ। ਆਵੇ ਆਵੇ,
ਚਵਾਈ ਦੇ ਲਾਗੇ ਗਵਾਂਢੀ ਠਾਲੂਗੀ ਇਹ ਵੀ।
ਠਾਲੂਗੀ ਕਿ ਆਵੇ। ਤੇ ਇਹ ਕਹਿਣ ਦੀ ਗੱਲ ਨਹੀਂ ਗੀ,
ਫੁੱਲ ਵੱਡਾ ਕੱਦ ਆ ਇਹਦਾ ਕਰਮ ਵਾਲੀ ਦਾ।
ਕੱਦ ਪੂਰਾ ਫੁੱਲ ਵੱਡਾ, ਦੂਜੇ ਸੂਏ ਨੂੰ ਵੱਛੀ ਲੱਖ ਰੁਪਈਏ ਦੀ ਯਾਰ।
ਸਹੀ ਗੱਲ ਆ ਜੀ।
ਆਵੇ,
ਦੋਂਦੀ।
ਪਿਓਰ ਦੋ ਦੰਦ ਬੱਚਾ ਆ।
ਬਿਲਕੁਲ ਜੀ, ਬਿਲਕੁਲ।
ਕਿਸੇ ਵੀਰ ਨੂੰ ਨਾ ਸਮਝ ਹੋਵੇ ਤੇ ਕਿਸੇ ਸੱਜਣ ਨੂੰ ਫੋਨ ਲਾ ਕੇ ਪੁੱਛ ਲੈ ਵੀ ਕੀ ਗੱਲਬਾਤ ਹੈ ਕਿ ਨਹੀਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਲੈ ਲੈ ਬਾਹਰ। ਲੰਮੀ ਲੰਜੀ ਬੜੀ ਆ, ਕੱਦ ਬੜਾ ਵੱਛੀ ਦਾ ਹਨਾ, ਅਸਲ ਬਰੀਡ ਆ, ਅਸਲ ਜਰਸੀ।
ਹਾਂਜੀ ਹਾਂਜੀ ਹਾਂਜੀ। ਅਸਲ ਅਸਲ ਚੀਜ਼ਾਂ, ਅਸਲ ਰੰਗ ਰੁੰਗ ਵੀ ਅਸਲ ਜਿਹੜਾ ਹੁੰਦਾ ਹਨਾ, ਪਿਓਰ ਜਰਸੀ ਜਿਹੜੀ ਪੰਜਾਬ ਵਾਲੀ ਆ ਕਰਮਾਂ ਵਾਲੀ।
ਕਰੋ ਚੈੱਕ। ਬਾਕੀ ਮਾਲ ਉਹ ਹੀ ਭਾਊ ਲਵੇ ਜਿਹਨੇ ਸੇਵਾ ਕਰਨੀ ਤੇ ਜਿਹਨੇ ਖੜ ਕੇ ਬੰਨ ਛੱਡਣੀ ਆ, ਉਹਦਾ ਨਹੀਂ ਜੇ ਫਾਇਦਾ ਕੋਈ।
ਬਿਲਕੁਲ ਬਿਲਕੁਲ ਵੀਰੇ।
ਉਹ ਨਹੀਂ ਦੀ 751 ਹੀ।
ਉਹ ਭਾਈ ਜਾ ਕੇ ਲੱਖ ਵਾਲੀ ਵੱਛੀ ਭਾਵੇਂ ਡੇਢ ਵਾਲੀ, ਜੇ ਤੂੰ ਨਾ ਮੂੰਹ ਗਾਂਹ ਨੂੰ ਬੰਨ ਛੱਡਣਾ, ਫਿਰ ਉਹਨੇ ਥੋੜੀ ਦੁੱਧ ਦੇਣਾ।
ਹਾਂ, ਉਹ ਨਹੀਂ ਦੀ 751 ਭਾਊ ਦੁੱਧ ਨਹੀਂ ਦਿੰਦੀ, ਫਲਾਨ ਨਹੀਂ ਕਰਦੀ, ਚਮਕਾਨ ਨਹੀਂ ਕਰਦੀ।
ਇਹ ਵੀਰ ਜੀ ਇੱਕ ਮਾਲ ਤੇ ਚੜ ਕੇ ਰਹਿਣਾ ਪੈਂਦਾ ਫੇਰ ਹੀ।
ਉਹ ਇਹ ਸੇਵਾ ਨਾ ਦਿੰਦੀਆਂ ਕਰਨਾ
ਬਿਲਕੁਲ ਬਿਲਕੁਲ ਬਿਲਕੁਲ।
ਆ। ਦੋਂਦੀ ਵੱਛੀ ਕੋ ਕੋਈ ਇੰਨਾ ਦੁੱਧ ਚੋ ਕੇ ਤੇ ਵਿਖਾਲੇ, ਤੇ ਸੇਵਾ ਕਰਦੇ ਉਹ ਚੋਂਦੇ ਹੈ ਕਿ ਨਹੀਂ?
ਬਿਲਕੁਲ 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 ਸਹੀ ਗੱਲ ਹੈ।
ਇਹਦੇ ਕੋਲ ਦੁੱਧ ਆਇਆ ਹਵੇ ਕਰਨ ਉਹ 22 ਕਿਲੋ ਵੱਛੀ ਕੋ, ਠੀਕ ਹੈ ਨਾ?
ਅੱਛਾ ਜੀ।
20 ਕਿਲੋ ਭਾਵੇਂ ਕੋ ਭਾਊ ਇੱਥੇ ਆ ਕੇ ਲੀਟਰ ਮਾਰ ਲੇ ਤੇ ਭਾਵੇਂ ਕੰਡਾ ਮਾਰ ਲੇ, ਹੈਨਾ?
ਹਾਂਜੀ ਹਾਂਜੀ।
ਤੇ ਆਵੇ ਕੱਦ ਵੇ ਛੋਟਾ ਤੇ ਨਹੀਂ ਬੈਠਦਾ ਹਨਾ।
ਕੱਦ ਫੁੱਲ ਬੰਦੇ ਦੇ ਸਿਰ ਸਿਰ ਜਿੱਡੀ।
ਤੇ ਸੂਈ ਵੀ ਇਹਦੀ ਸਾਰੀ ਇੱਥੇ ਬੱਚਾ ਹਾਈ ਤੇ ਪੰਜਾਂ ਕੇ ਛਾਂ ਦਿਨਾਂ ਦੀ ਵੱਛੀ ਸੂਈ ਓ।
ਆਓ ਬੱਚਾ।
ਅਜੇ ਮੈਲਾ ਨਹੀਂ ਵੱਛੀ ਨੇ ਮਾਰਿਆ, ਜਦੋਂ ਮੈਲੇ ਤੇ ਆਣੀ ਇਹਨੇ 25 ਕਿਲੋ ਦੁੱਧ ਚੋਣਾ ਹੈ ਕਿ ਨਹੀਂ?
ਠੀਕ ਹੈ ਜੀ। ਚੋਣਾ ਚੋਣਾ ਚੋਣਾ, ਬਾਕੀ ਆਪਣੀ ਸੇਵਾ।
ਦੇਸੀ ਘਿਓ ਖਾਦਾ ਵੱਛੀ ਨੇ, ਇਹ ਦੇਸੀ ਘਿਓ ਖਾ ਕੇ ਵੱਛੀ ਨੇ ਐਦਾਂ ਦਾ ਜਗਾੜ ਬਣਾਇਆ। ਇਹਦਾ ਗੱਬਣ ਦਾ ਕਦੇ ਤੈਨੂੰ ਚੱਡਾ ਵਿਖਾਣਾ ਤਾਂ ਇੰਨੀ ਚੱਡੀ ਆ, ਇਹ ਸੂ ਕੇ ਵੱਛੀ ਬਣਾਈ ਏ, ਹੈ ਕਿ ਨਹੀਂ?
ਹਾਂ ਇੱਧਰ ਅੱਛਾ। ਅੱਛਾ ਜੀ।
ਇਹ ਕੋਈ ਬਾਜ਼ਾਰ ਬਜੂਰ ਤੇ ਨਹੀਂ ਲੱਗੀਆਂ ਇਹ।
ਸਹੀ ਗੱਲ। ਨਾ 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 ਨਾ।
ਇੰਨਾ ਦੁੱਧ ਲੈ ਕੇ ਬਾਜ਼ਾਰ ਤੇ ਛੱਡੀ ਹੋਵੇ ਤੇ ਵੱਛੀ ਤੁਰੇ ਭਲਵਾਨਾਂ ਵਾਂਗੂ।
ਸਹੀ ਗੱਲ ਆ ਵੀਰੇ।
ਤੇ ਵੀਰ ਜੀ ਮੁੱਲ ਕਰਨ ਨੂੰ ਭਾਵੇਂ 85 86 ਹਜ਼ਾਰ ਜੋ ਮਰਜ਼ੀ ਕਰ ਲਈਏ ਹਨਾ, 75,000 ਦੀ ਵੱਛੀ ਬਸ ਦੇਣੀ ਏ,
ਹਾਂਜੀ। ਅੱਛਾ, 75,000 ਦੀ ਜੈਸ ਨੂੰ ਦੇਣੀ ਆ।
ਦੇਣੀ ਏ ਬਸ।
ਬਾਕੀ ਵੀਰ ਜੀ ਵਸ਼ੀ 'ਚ ਕੋਈ ਉਂਗਲ ਨਹੀਂ ਕਰ ਸਕਦਾ ਕਿ ਆਹ ਵਾ ਜੀ।
ਹਾਂ,
ਗਾੜੀ ਵੀਰ ਜੀ ਆ ਗਈ HF, ਵੇਖੋ।
ਇਹ ਵੀ ਭਾਜੀ ਦਰਿਆ ਹੀ ਆ।
ਇਹ ਰੋਹ ਵਾਲੇ ਗਲਾਸ ਮਾਰੇ ਮੁੱਦੇ ਭਾਜੀ, ਇਹ ਰੋਹ ਵਾਲੇ ਗਲਾਸ ਮਾਰੇ ਮੁੱਦੇ।
ਹੈਂ, ਹਾਂ, ਇਹ ਦਰਿਆ ਹੀ ਹੈ ਵੀ ਗਾਂ।
ਬੱਲੇ ਬੱਲੇ, ਆਲੂ ਵਾਲਾ ਬੋਰਾ ਹੀ ਆ ਤੇ।
ਇਹ ਵੀ ਆ ਹੁਣ ਜਿੱਦਾਂ ਨਾ ਆ ਗਾਂ ਹੁਣ ਮੌਸਮ ਕਿੱਡਾ ਚੰਗਾ ਆ ਗਿਆ ਆ, ਦੀਵਾਲੀ ਮੇਲਾ ਲੱਗਣਾ, ਇਦਾਂ ਦੀਆਂ ਤਾਂ 1.5-1.5 ਲੱਖ ਰੁਪਈਆ ਮੰਗਣਾ ਹੈਨਾ।
ਹਾਂਜੀ, ਸਹੀ ਗੱਲ ਆ ਜੀ। ਮੰਗਣਾ ਭਾਜੀ, ਕੋਈ ਸ਼ੱਕ ਨਹੀਂ।
ਤੇ ਚਲੋ ਚੀਜ਼ ਜੇ ਭਾਅ ਨਾਲ ਮਿਲੀ ਤੇ ਭਾਅ ਨਾਲ ਦੇਣੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ।
ਆਵੇ ਠੰਡੀਆਂ ਮੇਨ ਗਾਵਾਂ ਠੰਡੀਆਂ ਬੜੀਆਂ ਵੇ।
ਠੰਡੀਆਂ ਠੰਡੀਆਂ, ਸੀਲ ਠੰਡੀਆਂ।
ਆਵੇ
ਜਿੱਦਾਂ ਮਰਜ਼ੀ ਚੋਈ ਜਾਓ,
ਐ ਠੰਡੀਆਂ ਸੀ, ਕੋਈ ਚੱਕਰ ਨਹੀਂ ਕਿਸੇ ਗੱਲ।
ਫੁਹਾਰੇ ਹੀ ਲੱਗੇ ਇਹਦੇ।
ਆ ਪਰਸੋਂ ਰਾਤ ਸੂਈ ਆ, ਬੌਲਾ ਹੀ ਆਉਂਦੇ ਗਾਂ ਦਾ ਜੀ, ਠੀਕ ਹੈ ਨਾ, ਕੱਚਾ ਦੁੱਧ ਹੀ।
ਸਹੀ ਗੱਲ ਆ ਜੀ, ਕੱਚਾ ਦੁੱਧ ਹਲੇ ਤੇ।
ਤੇ ਬਾਕੀ ਚਲੋ ਅੱਗੋਂ ਦੁੱਧ ਗਾਂ ਚਵਾ ਦੂਗੀ 25 ਕਿਲੋ ਵੀ ਯਾਰ, ਜਿੱਦਾਂ ਸਰੀਰ ਏਡਾ ਲਈ ਫਿਰਦੀ ਇਹਨੇ, ਹੈ ਕਿ ਨਹੀਂ।
ਬਾਕੀ ਫੇਸ ਕੁਆਲਿਟੀ ਬੋਦੀ ਵਾਲੀ ਵੈੜ ਆ। ਬਿਲਕੁਲ ਜੀ ਬਿਲਕੁਲ। ਇਹਨੇ ਵੀਰ ਜੀ ਦੁੱਧ ਕਿੱਥੇ ਇਹਨੇ ਖੜਨਾ ਇਹਨਾਂ।
ਬਾਕੀ ਕੋਈ ਗੱਲ ਫੇਰ ਸੇਵਾ ਦੇ ਵਿੱਚ ਮੁੱਕਦੀ ਹੈ
ਗੱਲ ਵੀਰ ਜੀ ਮੇਨ ਜਿਹੜੀ ਆ ਸੇਵਾ ਦੀ,
ਹਨਾ। ਵਪਾਰੀ ਨੇ ਵੀ ਪੈਸੇ ਲਾ ਕੇ ਲਿਆਉਣੀਆਂ ਪਿੱਛੋਂ, ਘਰਾਂ 'ਚੋਂ ਹੀ ਮਾਲ ਆਉਣਾ, ਘਰਾਂ 'ਚ ਹੀ ਫੇਰ ਚੱਲ ਜਾਣਾ ਆ।
ਘਰਾਂ ਚੋਂ ਹੀ ਮਾਲ ਆਉਣ ਡਿਆ। ਬਿਲਕੁਲ ਬਿਲਕੁਲ ਵੀਰੇ,
ਅਸੀਂ ਤੇ ਕੀ ਕਰ ਦਾਂਗੇ, ਬੜੀ ਗੱਲ, ਉਹ ਧਲਿਆਰਾ ਇੱਕ ਪਾ ਦਾਂਗੇ, ਹੋਰ ਅਸੀਂ ਕੀ ਕਰ ਦਾਂਗੇ ਜਾਂ ਹਨਾ,
ਬਿਲਕੁਲ ਬਿਲਕੁਲ ਬਿਲਕੁਲ।
ਜਾਂ ਇਹਦੀਆਂ ਸਿਫਤਾਂ ਚਾਰ ਵੱਧ ਕਰ ਲਾਂਗੇ, ਹੋਰ ਅਸੀਂ ਇਹਨੂੰ ਕੀ ਲੱਗੇ ਕਰਦਾ। ਸਚਾਈ ਹੈ ਕਰਨ ਵੀਰ, ਹੈ ਕਿ ਨਹੀਂ?
ਇਹ ਤੇ ਗੱਲ ਸਹੀ ਗੱਲ ਆ ਵੀਰ ਜੀ, ਆਹ ਸੱਚੀ ਗੱਲ ਆ। ਤੇ
ਆਹੋ, ਬਾਕੀ ਆਪਣੀ ਪੂਰੀ ਤਸੱਲੀ ਤਸੁੱਲੀ ਕਰਿਆ ਕਰੋ, ਹੈ ਕਿ ਨਹੀਂ?
ਪੂਰੀ ਤਸੱਲੀ ਵੀਰ ਜੀ, ਜਿਹੜਾ ਗੱਭਣ ਪਸ਼ੂ ਹਾਂ ਹਨਾ, ਕੋਈ ਇਹ ਨਾ ਕਹੇ ਕਿ ਮੇਰਾ 5-700 ਦਾ 1000 ਦਾ ਤੇਲ ਲੱਗ ਜਾਣਾ, ਉਦੋਂ ਖਰਚ ਲਓ ਉਹ ਚੰਗਾ ਜੇ, ਬਾਅਦ ਜੀ ਕਿਸੇ ਨੂੰ ਕੁਛ ਕਹਿਣਾ।
ਆਹੋ, ਉਹ ਚੰਗਾ ਜੇ ਲਾਮਾ ਦੇਣ ਨਾਲੋਂ ਇੱਕ ਦੂਜੇ ਨੂੰ ਹਨਾ, ਮੁੜ ਕੇ ਜੂ ਕਹਿਣਾ ਵਪਾਰੀ ਠੱਗ ਗਿਆ ਤੇ ਫਲਾਣੇ ਤੇ ਫਲਾਣਿਆ।
ਬਿਲਕੁਲ ਬਿਲਕੁਲ ਬਿਲਕੁਲ। ਵਪਾਰੀ ਠੱਗ ਤੇ ਆਹ ਬੰਦਾ।
ਉਦੋਂ ਬਿਹਤਰ ਆ ਪਹਿਲਾਂ ਆਪਣੀ ਤਸੱਲੀ ਪੂਰੀ ਕਰ ਲਓ ਜਿਹੜੀ ਗੱਲ ਕਰਨ ਵਾਲੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰੇ।
ਅਸੀਂ ਵੀ ਕਿਸੇ ਵੇਲੇ ਜਦੋਂ ਨਗੈਲੀ ਕਰੀਏ ਉਦੋਂ ਮਰ ਜਾਂਦੇ ਨੇ ਅਸੀਂ ਵੀ, ਸੱਚਾਈ ਆ।
ਅੰਗੇਲੀ।
ਜਦੋਂ ਨਗੈਲੀ ਕਰ ਲਾਂਗੇ ਜਾਂ ਤੇ ਹੋਵੇ ਨਾ, ਮੰਨ ਲਾ ਹੁਣ ਅਸੀਂ ਸਾਡਾ ਕੰਮ ਠੋਸ ਆ ਤੇ ਯਾਰ ਆਪਾਂ ਰੋਜ਼ ਕੰਮ ਕਰਨਾ, ਰੋਜ਼ ਦਾ ਕਾਰੋਬਾਰ ਕਰਨਾ, ਅੱਡਾ ਗੱਡੇ ਵਾਲੇ ਅਸੀਂ, ਵਾਹਿਗੁਰੂ ਦੀ ਚਲੋ ਕਿਰਪਾ ਰੋਟੀ ਪੱਕਦੀ ਹੈ ਨਾ।
ਹਾਂਜੀ, ਬਿਲਕੁਲ ਹਾਂਜੀ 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 ਹਾਂਜੀ।
ਤੇ ਵੀ ਆਪਾਂ ਕੰਮ ਆਪਣੇ ਮਨ 'ਚ ਇਹ ਹੁੰਦਾ ਯਾਰ ਜਿਹੜੀ ਮਾੜੀ ਹੈ ਨਾ ਉਹਨੂੰ ਮਾੜੀ ਦੱਸ ਕੇ ਦੇ ਦਿਓ
ਮਾੜੀ ਦੱਸ ਕੇ ਦੇ ਦੋ ਆ, ਕਿਉਂ ਧੱਕਾ ਕਰਨਾ ਕਿੰਨਾ ਨਾ ਜੀ।
ਹਨਾ। ਤੇ ਜੇ ਮੇਰਾ ਭਰਾ ਆਖਣੋ ਵੀ ਆਹ ਹੁਣ 8 7 8 ਵੇਚ ਲੀਆਂ ਤੇ ਮੁੜ ਕੇ ਅੰਦਰ ਵੜ ਜਾਣਾ, ਕੋਈ ਬਾਹਰ ਆ ਕੇ ਬੈਲ ਮਾਰੇ ਤੇ ਅੰਦਰੋਂ ਨਿਕਲਣਾ ਜੀ ਘਰ ਹੈ ਨਹੀਂ, ਉਹ ਕੰਮ ਆਪਣੇ 'ਚ ਨਹੀਂ ਹਨਾ।
ਬਿਲਕੁਲ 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 ਬਿਲਕੁਲ, ਸਹੀ ਗੱਲ ਆ ਵੀਰੇ।
ਜਿਹੜੀ ਚੀਜ਼ ਹੈਗੀ ਉਹ ਦੱਸਾਂਗੇ। ਤੇ ਵੀਰ ਜੀ ਮੁੱਲ ਇਹਦਾ ਵੀ ਕਰ ਲਓ, ਭਾਵੇਂ ਲੱਖ ਰੁਪਈਆ ਕਰ ਲਓ, 90 ਕਰ ਲਓ, 85 ਕਰ ਲਓ, 75,000 ਦੀ ਗਾਂ ਵੀ ਫੜਾਵਾਂਗੇ।
ਅੱਛਾ, 75,000 ਦੀ ਗਾਂ ਦੇਣੀ ਆ, ਪਰ ਥੱਲੇ ਆਲੂਆਂ ਦਾ ਬੋਰਾ ਹੀ ਆ ਕਰਮ ਵਾਲੀ, ਤੋਂ ਪਿੱਠ ਪੁੱਠ ਦੀ ਚੰਗੀ ਮਾਲਕਣਾ, ਫੁੱਲ ਵੱਡਾ ਕਰ।
ਆਹ ਆਹ ਫੁੱਲ ਵੱਡੀ ਵੈੜ ਭਾਜੀ, ਇਹਨੂੰ ਅੱਜ
ਗਾੜੀ ਵੀਰ ਜੀ ਆ ਗਈ, ਇਹਦੇ ਵੈੜ ਦਾ ਹੀ ਕੱਦ ਮੇਰੇ ਖਿਆਲ 6 ਫੁੱਟ ਕੱਦ ਹੋਣਾ।
ਇਹਨੂੰ 6 ਦਿਨ ਸੂਈ ਨੂੰ ਮਗਰ ਵੱਛੀ ਜੇ ਇਹਦੇ, ਠੀਕ ਹੈ ਨਾ।
ਠੀਕ ਆ ਜੀ, ਮਗਰ ਵੱਛੀ ਵੇਖੋ ਕਿੱਡੀ ਪਿਆਰੀ ਆ ਜੀ,
ਉਹ ਤਿੰਨਾਂ ਵੈੜਾਂ ਦੇ ਵੱਛੇ ਇਹਦਾ ਵੱਛਾ ਵੱਛੀ ਇਹਦੀ ਇੱਕੋ ਹੀ ਵੱਛੀ ਆਈ ਮੇਰੇ ਖਿਆਲ ਹੈ।
ਇਹਦੀ ਮਗਰ ਵੱਛੀ ਆ ਗਈ। ਬਾਕੀ ਕੱਦ ਕੁੱਦ ਬੜਾ ਵੀਰ ਜੀ ਇਹਦਾ ਨਾ।
ਕੱਦ ਵੱਡਾ ਜੇ ਤੇ ਥਣ ਵੇਖੋ, ਕਰੋ ਚੱਕ ਗਾਂ ਲੱਗਾ ਆਵੇ, ਥਣ ਲੱਗਾ ਕਿ ਨਹੀਂ, ਪੀੜੀਆਂ ਦੇ ਪਾਵੇ ਕਹਿ ਦਿੰਦੇ ਲੋਕ।
ਸਹੀ ਗੱਲ, ਸਹੀ ਗੱਲ ਹੈ।
ਆਵੇ ਚਵਾਈ ਵੀ, ਚਵਾਈ ਬੜੀ ਆ, ਆਵੇ ਆਵੇ ਚਵਾਈ, ਆਵੇ ਪੂਰੀ ਚਵਾਈ ਇੱਕ ਨੰਬਰ ਲੱਗੀ ਵੱਛੀ।
ਤਗੜ ਥਣ ਲੱਗਾ ਅਸਲ। ਬਿਲਕੁਲ ਵੀਰੇ ਬਿਲਕੁਲ, ਸਹੀ ਗੱਲ ਆ ਵੀਰੇ, ਸਹੀ ਗੱਲ।
ਦੁੱਧ ਇਹਦੇ ਕੋਲ ਇਸ ਵੇਲੇ ਕਰਨ ਹੋਊਗਾ 20 ਲੀਟਰ ਤਿਆਰ ਹੋਊਗਾ, ਨਹੀਂ ਹੈਗਾ 20 ਕਿਲੋ।
ਅੱਛਾ, 20 ਕਿਲੋ ਇਹਦੇ ਕੋਲ ਦੁੱਧ ਜਿਹੜਾ ਇਸ ਟਾਈਮ ਰੈਡੀ ਆ ਮੇਰਾ।
ਜਿਹੜਾ ਮਰਜੀ ਪਾਊ ਆ ਕੇ ਚੋਨੇ। ਅਸੀਂ ਆ ਬਾਲਟੀਆਂ ਸਾਡੀਆਂ ਵੇਖੀ ਜਦੋਂ ਅਸੀਂ ਚੋਨੇ ਆ, ਬਾਲਟੀਆਂ 20 ਕਿਲੋ ਵਾਲੀ ਅਸੀਂ ਬਾਲਟੀ 'ਚ ਚੋਨੇ ਗਾਈਆਂ ਵੱਡੀਆਂ।
ਠੀਕ ਹੈ ਠੀਕ ਹੈ, ਬਿਲਕੁਲ ਬਿਲਕੁਲ, ਸਹੀ ਗੱਲ ਆ ਵੀਰੇ।
ਜਿੰਨੀ ਵੱਡੀ ਬਾਲਟੀ 'ਚ ਚੋਵੋਗੇ ਉਨੀ ਬਰਕਤ ਵੱਧ ਪੈਂਦੀ ਜੇ। ਤੇ ਜੇ ਬਾਲਟੀ ਹੋਵੇ ਜੱਗ ਕੇ ਜਿੰਨੀ ਦੇ ਆ, ਦੋ ਭਰਤੀਆਂ ਤਿੰਨ ਭਰਤੀਆਂ, ਉਹ ਗੱਲ ਨਹੀਂ ਬਣਦੀ।
ਹਾਂਜੀ, ਇਹ ਤੇ ਗੱਲ ਹੈਗੀ, ਇਹ ਤੇ ਗੱਲ ਵੀਰੇ ਪੱਕੀ।
ਕਰੇ ਲੈ ਜਾ ਗਾਂ।
ਬਿਲਕੁਲ ਬਿਲਕੁਲ ਬਿਲਕੁਲ। ਮਜ਼ਾ ਆਓ ਜਿਹੜਾ ਥੱਲੇ ਖੁੱਲੇ ਥਣ ਭਾਂਡੇ ਹਨਾ।
ਯਾਰ ਪਿਛਲੀ ਵੀਡੀਓ 'ਚ ਵੀ ਵੇਲਾ ਵੈੜਾਂ ਚਵਾਈਆਂ 20-20 ਲੀਟਰ ਵਾਲੀ ਬਾਲਟੀ 'ਚ ਚਵਾਈਆਂ ਕਿ ਨਹੀਂ?
ਹਾਂ, ਚਵਾਈਆਂ ਚਵਾਈਆਂ ਚਵਾਈਆਂ,
ਜਾਂ ਅਜੇ ਤੱਕ ਬੰਦੇ ਚੇਤੇ ਕਰਦੇ ਵੀ ਵਾਕਈ ਵੈੜਾਂ ਦਿੱਤੀਆਂ ਵੀਰ।
ਸਹੀ ਗੱਲ ਆ ਵੀਰੇ।
ਮਾਲ ਸਾਂਭ ਕੇ ਇਹ ਆਈਆਂ ਨੂੰ ਹਫਤਾ ਹਫਤਾ ਹੋ ਗਿਆ ਆਪਣੇ ਕੋਲ, ਇਹ ਨਹੀਂ ਵੀ ਆ ਰਾਤੀ ਆਈਆਂ ਤਾਂ ਅੱਜ ਵੀਡੀਓ 'ਚ ਪਾਤੀਆਂ।
ਇਹ ਨਾ ਕੋਈ ਕਹੇ ਕਿ ਰਾਤ ਦੀਆਂ ਆਈਆਂ। ਸਹੀ ਗੱਲ ਆ ਵੀਰੇ।
ਮਾਲ ਸਾਂਭ ਕੇ ਘਰੋਂ ਖਵਾਲ ਕੇ ਫੇਰ।
ਘਰ ਖਵਾਲ ਕੇ ਫੇਰ ਹੀ ਨਫਾ ਕਰਮਾਂ ਦਾ।
ਹੈ ਕਿ ਨਹੀਂ? ਨਫਾ ਤੇ ਕਰਮਾਂ ਦਾ ਆ, ਹੈ ਕਿ ਨਹੀਂ? ਉਹ ਤਾਂ ਪ੍ਰਮਾਤਮਾ ਦੇ ਹੱਥ ਆ, ਕੋਈ ਨਹੀਂ ਛੱਡਦਾ ਕਿਸੇ ਵਾਸਤੇ, ਹਨਾ?
ਬਿਲਕੁਲ ਵੀਰੇ ਬਿਲਕੁਲ। ਨਾ ਜੀ ਨਾ ਨਾ, ਬਿਲਕੁਲ ਜੀ ਬਿਲਕੁਲ।
ਜਿਹਨੇ ਚੀਜ਼ ਵੇਚਣੀ ਹੁੰਦੀ ਉਹਦਾ ਮੇਰੀ ਵੱਧ ਵਿਕ ਜੇ, ਜਿਹਨੇ ਲੈਣੀ ਉਹਨੂੰ ਇਹ ਹੁੰਦਾ ਵੀ ਘੱਟ ਵਿਕ ਜੇ, ਹਨਾ?
ਬਿਲਕੁਲ ਬਿਲਕੁਲ।
ਤੇ ਇੱਕ ਵਪਾਰ ਹੀ ਇੱਕ ਐਸੀ ਚੀਜ਼ ਆ, ਬਾਕੀ ਆ ਯਾਰ ਗਾਂ ਜਿਹੜੀ ਹੈ ਨਾ, 5000 ਰੁਪਈਆ ਨਫਾ ਦੇ ਦੇ ਨਾ, ਜਿਹੜਾ ਤੇ ਨਫਾ ਹੁੰਦਾ ਨਾ 1000 ਤੇ 2000, ਉਹ ਤੇ ਨਿਰਾ ਹੁੰਦਾ ਜੇ ਝੂਠ।
ਬਿਲਕੁਲ ਜੀ ਬਿਲਕੁਲ। ਹਾਂਜੀ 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 ਹਾਂਜੀ। ਹਾਂ
ਮੈਂ ਆਖੂੰਗਾ ਯਾਰ ਐਡੀ ਗਾਂ 'ਚ 2000 ਨਫਾ ਮੈਂ ਲੈਣਾ ਆ, ਨਹੀਂ ਲਿਆ ਜਾਂਦਾ।
ਹਾਂ, ਸਹੀ ਗੱਲ ਹੈ ਜੀ, ਬਿਲਕੁਲ ਸੱਚਾਈ ਅੱਜ ਬੋਲੀ।
ਲਿਆ ਜਾਂਦਾ? ਦੋ ਬੰਦੇ ਨੇ ਗੋਹਾ ਲਾਉਣ ਡੇ ਇਹਨਾਂ ਦਾ।
ਸਹੀ ਗੱਲ ਹੈ।
5000 ਰੁਪਈਆ ਨਫਾ ਜਾਇਜ਼ ਆ, 5 ਤੋਂ 10,000 ਦੇ ਵਿੱਚ ਵਿੱਚ, ਠੀਕ ਆ?
ਬਿਲਕੁਲ, ਜਿਹੜਾ ਵੱਧ ਉਹ ਧੱਕਾ। ਬਿਲਕੁਲ ਬਿਲਕੁਲ ਬਿਲਕੁਲ।
ਤੇ ਜਿਹੜਾ 500 ਨਫਾ ਆ ਗਿਆ, 1000 ਹੋ ਗਿਆ, ਇਹ ਤੇ ਪਊ 5000 1500 ਦੇ ਦਲਾਲ ਲੈਂਦੇ।
ਲੈ ਜਾਂਦੇ ਲੈ ਜਾਂਦੇ।
ਸਚਾਈ ਏ, ਹੈਨਾ?
ਸੱਚਾਈ ਸੱਚਾਈ।
ਤੇ ਇਹ ਕਈ ਮੰਨ ਲਾ ਹੁਣ ਆਖੋ ਵੀ ਅਸੀਂ ਜੀ 2000 ਨਫਾ ਲੈਣਾ ਤੇ 10,000 ਪਹਿਲਾਂ ਉੱਤੇ ਦੱਸਿਆ ਹੋਵੇ, ਹਨਾ?
ਬਿਲਕੁਲ, ਇਹ ਤੇ ਗੱਲ ਹੈਗੀ ਇਹ।
ਉਹ ਕੰਮ ਜ਼ਿੰਦਗੀ 'ਚ ਕਰਨਾ ਨਹੀਂ।
ਹਾਂਜੀ।
ਰੋਟੀ ਥੋੜੀ ਖਾ ਲਓ, ਖਾ ਸਾਫ ਸੁਥਰੀ ਰਹੋ। ਬਾਕੀ ਜਿਹਨੂੰ ਦੱਸ ਕੇ ਦੇਣੀ ਆ ਇੰਨੇ ਦੀ ਲਈ ਤੇ ਆਹ ਨਫਾ ਲੈਣਾ, ਉਹਨੂੰ ਠੋਕ ਵਜਾ ਕੇ ਦੇਣਾ,
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ, ਕੋਈ 1 ਰੁਪਏ ਦੀ ਕੈਦ ਨਹੀਂ।
ਹਨਾ? ਤੇ ਜਿਹਨੂੰ ਨਹੀਂ ਦੱਸਣਾ ਉਹ ਆਪਣੀ ਮਰਜ਼ੀ ਨਾਲ ਲੈ ਲੇ, ਭਾਵੇਂ 60 ਵਾਲੀ ਚੀਜ਼ ਦਾ 20,000 ਰੁਪਇਆ ਲਾ ਦੇ, ਆਪਾਂ ਕੋਈ ਗੁੱਸਾ ਨਹੀਂ, ਹਨਾ?
ਗੁੱਸਾ ਨਹੀਂ ਕੋਈ ਵੀ, ਸਹੀ ਗੱਲ ਹੈ।
ਇਹ ਗਾਂ ਵੀਰ ਜੀ ਮੁੱਲ ਕਰਨ ਨੂੰ 80 85 ਜੋ ਮਰਜ਼ੀ ਕਰ ਲਈਏ, 70,000 ਦੀ ਕਰਨ ਗਾਂ ਦੇਣੀ ਏ,
ਲਓ ਜੀ, 70,000 ਦੀ ਗਾਂ, ਫਾੜੀ ਵਾਲਾ ਚੱਡਾ, ਥਣ ਥੁਣ ਬੜਾ ਸ਼ਾਨਦਾਰ, ਫੁੱਲ ਵੱਡਾ ਕੱਦ, ਮਗਰ ਵੀ ਵੱਛੀ।
ਹੈ ਕਿ ਨਹੀਂ? ਤੇ ਬਾਕੀ ਜਿਹੜਾ ਮਰਜ਼ੀ ਭਰਾ ਕੇ ਚਵਾਲੇ, ਕੋਈ ਟੈਨਸ਼ਨ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਹਨਾ?
ਸਹੀ ਗੱਲ ਹੈ ਵੀਰੇ।
ਆਪਣੀ ਪੂਰੀ ਫੁੱਲ ਤਸੱਲੀ ਕਰਕੇ।
ਬਿਲਕੁਲ ਬਿਲਕੁਲ ਵੀਰੇ, ਘਰ ਖਵਾਏ ਆ ਹਨਾ।
ਤੇ ਅੱਗੇ ਆਪਣੇ ਕੋਲ ਵੀਰ ਜੀ ਆ ਗਈ ਜੇ ਝੋਟੀ, ਆਹ ਤੇ ਝੋਟੀ ਆ ਗੰਦ ਸੁੱਟਣ ਡਈ ਇਹਦੇ, ਹੈ ਕਿ ਨਹੀਂ?
ਝੋਟੀ ਆ ਗਈ ਅੱਗੇ, ਮੈਲਾ ਡਈ ਮਾਰਨ। ਹਾਂਜੀ, ਸਹੀ ਗੱਲ ਹੈ।
ਅਜੇ ਮੈਲੇ ਦੇ ਅਸਲ ਮੈਲੇ ਤੇ ਨਹੀਂ ਆਈ ਇਹ ਤਾਂ, ਝੋਟੀ ਨੂੰ ਸੂਈ ਨੂੰ 4 ਦਿਨ ਹੋ ਗਏ ਆ, ਉਦਾਂ ਆ ਚਕਲਊ ਜਿਹਾ ਸੁੱਟਣ ਡਈ ਆ, ਹੈ ਕਿ ਨਹੀਂ?
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਝੋਟੀ ਥੱਲੇ ਹੋਵੇ ਕੀ ਜੁਗਾੜ ਲਾਇਆ ਝੋਟੀ ਨੇ, ਹੈ ਕਿ ਨਹੀਂ?
ਪਰ ਥੱਲਿਓਂ ਵੇਖੋ ਕਰਮ ਵਾਲੀ ਕੀ ਰੰਗ ਭਾਗ ਲੱਗੇ। ਸਹੀ ਗੱਲ ਆ ਵੀਰੇ।
ਹੁਣ ਵੀ ਝੋਟੀ ਕੋ 11 10 11 ਕਿਲੋ ਬੌਲਾ ਜੀ, ਬੌਲਾ ਕਾਹਦਾ ਮੰਨ ਲਾ ਦੁੱਧ ਬਣ ਗਿਆ, ਪੰਜਾਂ ਕੁ ਦਿਨਾਂ ਦੀ ਸੂਈ ਆ, ਪੰਜਾਂ ਛੇਆਂ ਦਿਨਾਂ ਦੀ।
ਸਹੀ ਗੱਲ ਹੈ। ਦੁੱਧ ਦੁੱਧ। ਹਾਂਜੀ।
ਤੇ ਬਾਕੀ ਝੋਟੀ ਹੈ ਵੀਰ ਜੀ ਹਰਿਆਣੇ ਦੀ ਜੇ, ਲਈ ਆਪਾਂ ਇੱਥੋਂ ਆ, ਐਵੇਂ ਕਹਿ ਦਈਏ ਵੀ ਉੱਥੋਂ ਦੋ ਲੱਦ ਕੇ ਆ ਗਈਆਂ, ਇੱਕ ਵੇਗੀ, ਚਾਰ ਆ ਗਈਆਂ, ਤਿੰਨ ਵੇਗੀ, ਇੱਕੋ ਰਹਿ ਗਈ, ਉਹ ਗੱਲ ਸਾਡੇ ਚ ਨਹੀਂ।
ਵੇਖੋ ਵੀਰੇ, ਫੁੱਲ ਵੱਡੀ ਕੱਟੀ ਆ। ਹਾਂਜੀ। ਠੀਕ ਆ ਜੀ। ਹਾਂਜੀ
ਤੇ ਆਈ ਪਹਿਲੇ ਸੂਏ ਉਧਰੋਂ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਵੀਰ ਜੀ ਵੇਖੋ, ਜਿਹੜਾ ਪਾਰਖੂ ਬੰਦਾ ਨਾ ਤੇ ਹਨਾ ਪੈਂਦਾ, ਦੱਸ ਦੇਣੀ ਕਿੱਧਰ ਦੀ ਕੀ ਹਿਸਾਬ ਕਿਤਾਬ।
ਉਹ ਬਸ ਜਿਹਨੂੰ ਯਾਰ ਜਿਹਨੇ ਪਤਾ ਗੱਲ ਕੀ ਆ, ਜਿਹਨੇ ਹੁਣ ਲੱਖੋਂ ਬਾਹਰ ਰੁਪਈਏ ਲਾਉਣੇ ਉਹਨੇ ਵੇਖ ਹੀ ਲੈਣੀ, ਹੈ ਕਿ ਨਹੀਂ?
ਹਾਂਜੀ। ਬਿਲਕੁਲ ਜੀ ਬਿਲਕੁਲ ਬਿਲਕੁਲ। ਪਰ ਥੱਲਿਓਂ ਬੜਾ ਜੁਗਾੜ ਲੱਗਾ।
ਬਾਕੀ ਥੱਲਿਓਂ ਸਾਫ ਆ, ਚੋਣ ਚੋਣ ਪਸਮਾ ਦੀ ਪੂਰੀ ਇੱਕ ਨੰਬਰ ਆ। ਤੇ ਕਰਨ ਡੇਅਰੀ ਫਾਰਮ ਤੇ ਇਹਦੀਆਂ ਧਾਰਾਂ ਮਰਵਾਈਆਂ ਜੇ, ਠੀਕ ਆ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਵੀਰੇ।
ਤੇ ਬਾਕੀ ਜਿਹੜੇ ਭਰਾ ਨੇ ਲੈਣੀ ਇੱਥੇ ਭਾਵੇਂ ਦੋ ਡੰਗ ਆਪਣੇ ਚੋ ਕੇ ਲੈ ਜੀ, ਦੁੱਧ 15 ਕਿਲੋ ਤੱਕ ਜਾਊਗੀ,
ਸਹੀ ਗੱਲ ਹੈ ਵੀਰੇ, ਸਹੀ ਗੱਲ। ਹਾਂਜੀ ਹਾਂਜੀ ਵੀਰੇ। ਬਾਕੀ ਪਿੱਠ ਪੁੜੇ ਦੀ ਚੰਗੀ ਮਾਲਕਣ ਹੈ।
ਸਾਫ ਸੁਥਰੀ ਜਿੰਨੀ ਵੀ।
ਐ ਕੱਚ ਬੁਣਾ ਬੜਾ ਝੋਟੀ 'ਚ।
ਬਹੁਤ ਚੰਗੀ ਜਿੰਨੀ ਵੀ ਹੈਗੀ।
ਸਹੀ ਗੱਲ ਹੈ ਵੀਰੇ।
ਬਾਕੀ ਚੰਗੀ ਉਹੋ ਹੀ ਆ ਜਿਹੜੀ ਕਿਸੇ ਦੇ ਘਰ ਜਾ ਕੇ ਸੋਭਾ ਦਵਾਏ ਤੇ ਘੁੱਟ ਦੁੱਧ ਦਵੇ ਜਾ ਕੇ, ਜੇ ਬਾਲਟੀਆਂ ਭੰਨੇ ਤੇ ਉਹ ਚੰਗਾ ਕਾਦੀ ਚੰਗੀ ਕਿ ਨਹੀਂ।
ਬਸ ਇਹ ਤੇ ਗੱਲ ਹੈਗੀ, ਬਿਲਕੁਲ ਬਿਲਕੁਲ।
ਬਾਕੀ ਮੁੱਲ ਕਰਨ ਨੂੰ ਵੀਰ ਜੀ ਭਾਵੇਂ 1.5 ਲੱਖ ਕਰਾ ਲਓ, 1.40 ਕਰਾ ਲਓ, 1.35 ਕਰਾ ਲਓ, 1.25 ਲੱਖ ਦੀ ਜੈਸ ਹੀ ਹੋਣੀ ਜੇ, ਮਾਨ ਮਾਤਾ ਹੀ ਹੋਊਗਾ।
ਹਾਂਜੀ। ਵੇਖੋ ਵੀਰ ਜੀ, 1.25 ਲੱਖ ਦੀ ਜੈਸ ਨੋ, ਪਰ ਝੋਟੀ 'ਚ ਨਹੀਂ ਕੋਈ ਕਮੀ, ਝੋਟੀ ਝੋਟੀ ਆ।
ਹੈਂ, ਝੋਟੀ 'ਚ ਨਹੀਂ ਕੋਈ ਕਮੀ, ਧਾਰ ਪੋਲੀ ਰੂ ਵਰਗੀ।
ਹਾਂਜੀ।
ਕਰਨ ਡੇਅਰੀ ਫਾਰਮ ਤੇ ਧਾਰਾਂ ਮਾਰੀਆਂ ਝੋਟੀ ਦੀਆਂ, ਜਿਹਨੂੰ ਚੰਗੀ ਲੱਗੇ ਥਣ ਥੋਣਾ ਪਸਮਾ ਲੱਗੇ ਆ।
ਬਿਲਕੁਲ ਬਿਲਕੁਲ ਵੀਰ ਜੀ।
ਕਰਨ ਡੇਅਰੀ ਫਾਰਮ ਤੇ ਪਹਿਲਾਂ ਚੈਨਲ ਵੀਡੀਓ ਪਾਈ ਜੇ ਤੇ ਹੁਣ ਮਗਰ ਮਾਨ ਡੇਅਰੀ ਫਾਰਮ ਤੇ, ਠੀਕ ਹੈ ਨਾ।
ਬਿਲਕੁਲ ਵੀਰ ਜੀ। ਹਾਂਜੀ ਹਾਂਜੀ। ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਹਾਂਜੀ।
ਤੇ ਅੱਗੇ ਆਪਣੇ ਅੱਗੋਂ ਆਪਾਂ ਆਪਣੇ ਫਾਰਮ ਤੋਂ ਦਾਂਗੇ ਦੋ ਤੋਹਫੇ ਹੀ, ਠੀਕ ਹੈ ਨਾ।
ਦੋ ਤੋਹਫੇ ਦੇਣੇ।
ਆਹ ਤੇ ਕਰਨ ਭਾਜੀ ਗਾਂ ਆਪਾਂ ਘਰੇ ਹੀ ਚੋਈ ਆ, ਉਹ ਗਾਂ ਠਾਲ ਦੇ ਵੀ।
ਹਾਂਜੀ। ਅੱਛਾ ਜੀ। ਠੀਕ ਆ ਜੀ।
ਆਹ ਗਾਂ ਆਪਾਂ ਚੋਈ ਆ, 27 ਲੀਟਰ ਦੁੱਧ ਗਾਂ ਨੇ ਆਪਣੇ ਘਰੇ ਕੱਢਿਆ ਤਿੰਨਾਂ ਥਣਾਂ ਚੋਂ ਹੀ, ਇਹਦੇ ਥਣ ਤਿੰਨ ਆ,
ਹਾਂਜੀ। ਅੱਛਾ ਇਹਨੇ। ਹਾਂਜੀ। ਸਹੀ ਗੱਲ ਆ ਵੀਰ ਜੀ, ਤੇ ਤਿਲ ਵਾ ਹਨਾ, ਜਮਾਂਦਰੂ ਤਿਲ ਬੜਾ ਮਹਿਣਾ ਖਵਾਉਂਦਾ ਭਾਜੀ।
ਜਮਾਂਦਰੂ ਹੀ ਤੇ ਲਿਆ, ਤਿੰਨਾਂ ਥਣਾਂ ਚੋਂ ਇੰਨਾ ਦੁੱਧ ਕੱਢਿਆ। ਹੁਣ ਇਹ ਗਾਂ ਆ ਅੱਠਾਂ, ਬਹੁਤ ਜ਼ਿਆਦਾ, 8 ਮਹੀਨੇ ਦੀ ਗਾਂ ਗੱਭਣ ਆ ਇਹ।
ਅੱਛਾ ਜੀ, 8 ਮਹੀਨਿਆਂ ਦੀ ਗਾਂ ਗੱਭਣ ਆ।
ਹਾਂ, ਇਹਦੀ ਤਰੀਕ ਲਿਖੀ ਗਾਂ ਦੀ, ਆਪ ਸੀਮਨ ਲਵਾਇਆ ਇਹਨੂੰ।
ਠੀਕ ਆ ਜੀ। ਸਹੀ ਗੱਲ ਆ ਵੀਰੇ।
ਤੇ ਗਾਂ 8 ਮਹੀਨੇ ਦੀ ਗੱਭਣ ਆ ਤੇ 8 ਕਿਲੋ ਕਰਨ ਭਾ ਦੁੱਧ ਆ,
ਅੱਛਾ, 8 ਕਿਲੋ ਹਜੇ ਵੀ ਕਰਮ ਵਾਲੀ ਕੋ ਦੁੱਧ ਆ।
ਹਜੇ ਵੀ ਦੁੱਧ ਆ। 20 ਕਿਲੋ ਤੋਂ ਸੁਕਾਈ ਇੱਕ ਮਹੀਨੇ ਦੇ ਵਿੱਚ, ਟੁੱਟਦੀ ਨਹੀਂ ਗਾਂ ਇਹ, ਹੈ ਕਿ ਨਹੀਂ।
ਸਹੀ ਗੱਲ ਆ ਵੀਰੇ। ਬੱਲੇ ਬੱਲੇ। ਹਾਂ, ਅਸਲ ਚੀਜ਼ ਆ ਅਸਲ।
ਤੇ ਅਜੇ ਤੂੜੀ ਦਾਣੇ ਤੇ ਅਸੀਂ ਹਰਿਆ ਨਹੀਂ ਪਾਉਂਦੇ ਸ਼ੁਰੂ ਤੋਂ, ਤੇ ਜਿੱਦਾਂ ਬਰਸਨ ਚੱਲ ਪਏ ਤੇ ਗਾਂ ਮੌਸਮ ਜਿੱਦਾਂ ਦਾ ਆਉਣ ਡਿਆ ਐਤਕਾਂ ਗਾਂ ਜਿੰਨਾ ਮਰਜ਼ੀ ਦੁੱਧ ਪਾ ਦੇ, ਹੈ ਕਿ ਨਹੀਂ।
ਸਹੀ ਗੱਲ ਆ। ਸਹੀ ਗੱਲ ਆ ਵੀਰ ਜੀ, ਸਹੀ ਗੱਲ ਬਿਲਕੁਲ।
ਤੇ ਚੋਣ ਪਸਮਾ ਦੀ ਤਿੰਨਾਂ ਥਣਾਂ ਦੀ ਫੁੱਲ ਗਰੰਟੀ, ਭਾਵੇਂ ਕੋਈ ਇੱਥੇ ਆ ਕੇ ਚੋਲੇ, ਇਹ ਨਹੀਂ ਵੀ ਦੁੱਧੋਂ ਛੱਡੀ ਹੈ, ਠੀਕ ਹੈ ਨਾ।
ਠੀਕ ਹੈ ਜੀ, ਠੀਕ।
ਹੁਣ ਇੱਕ ਦੋ ਦਿਨ ਚ ਆਪਾਂ ਇਹਨੂੰ ਇਹ ਵੀ ਡਰਾਈ ਕਰਨਾ ਆ ਕਿਸੇ ਢੰਗ ਨਾਲ, ਹੱਥੀਂ ਪੈਰੀ ਭਾਵੇਂ ਕਰਕੇ ਕਰੀਦਾ ਇਹਨੂੰ, ਹਨਾ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਇਹ ਭਾਜੀ ਆਪਾਂ 35,000 ਰੁਪਏ ਦੀ ਗਾਂ ਦੇਵਾਂਗੇ ਜਿਹੜੀ ਕਹੇ।
ਅੱਛਾ, 35,000 ਦੀ ਦਵਾਂਗੇ ਗਾੜੀ ਵੀਰ ਜੀ ਆ।
ਹਾਂ, ਜੇ ਕੱਲੀ ਕਿਸੇ ਨੇ ਲੈਣੀ ਹੈ, ਜੋੜਾ ਲੈਣਾ 60,000 ਦਾ ਦੇ ਦਾਂਗੇ।
ਠੀਕ, ਕੱਲੀ 35,000। ਬਾਕੀ ਵੀਰ ਜੀ ਇਹ ਗਾੜੀ ਆ ਗਈ।
ਆਹ ਜਿਹੜੀ ਹੈ ਭਾਜੀ ਇਹ ਲਈ ਤੇ 60,000 ਰੁਪਏ, 60,000 ਰੁਪਏ ਦੀ ਗਾਂ ਆਪਾਂ ਲਈ ਆ।
ਅੱਛਾ, ਇਹ 60,000 ਦੀ ਗਾਂ ਲਈ ਆ। ਅੱਛਾ ਜੀ।
ਕਈ ਵੀਰ ਹੁਣ ਕਮੈਂਟਾਂ 'ਚ ਵੀ ਕਹਿਣਗੇ ਵੀ ਲਈ ਤੇ ਦੱਸ ਦਿੰਦੀ ਹੈ ਨਾ, ਤੇ ਘਾਟੇ ਵਾਲੀ ਦੱਸਦੀ, ਨਫੇ ਵਾਲੀਆਂ ਨਹੀਂ ਦੱਸਦੇ, ਨਫੇ ਵਾਲੀਆਂ ਵੀ ਦੱਸਾਂਗੇ, ਠੀਕ ਹੈ ਨਾ।
ਹਾਂਜੀ। ਆ ਬਿਲਕੁਲ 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 ਬਿਲਕੁਲ।
ਤੇ ਇਹ ਕਰਮਾਂ ਵਾਲੀ 30,000 ਰੁਪਏ ਦੀ ਗਾਂ ਭਾਜੀ ਦੇਵਾਂਗੇ, ਦੁੱਧ 13 ਕਿਲੋ ਆ, 13 ਤੋਂ 14 ਵੀ ਹੋ ਸਕਦਾ ਆ।
ਅੱਛਾ।
ਤਿੰਨਾਂ ਥਣਾਂ ਦੀ ਫੁੱਲ ਗਰੰਟੀ ਆ, ਠੀਕ ਆ।
ਠੀਕ ਆ ਜੀ। ਪਰ ਵੀਰੇ ਅੱਜ ਵੇਖੋ ਹਨਾ।
ਇੱਕ ਥਣ 'ਚ ਧਾਰਾਂ ਆਉਂਦੀਆਂ ਇਹਦੇ 'ਚ, ਕਬੈਣੀ ਵਾਲ ਦਾ ਆਹ ਮਗਰਲਾ ਥਣ ਜੀ ਆ ਜਿਹੜਾ ਆਵੇ, ਆਹ ਧਾਰਾਂ ਆਉਂਦੀਆਂ ਜੇ, ਆਵੇ ਆਵੇ ਚੱਲ ਪਏ ਕਿਸੇ ਦੀ ਕਿਸਮਤ ਦਾ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂ।
ਹਾਂਜੀ। ਅੱਛਾ, ਧਾਰਾਂ ਆਉਂਦੀਆਂ ਵਾ। ਠੀਕ ਹੈ, ਠੀਕ ਹੈ। ਹਾਂਜੀ, ਅਗਲੇ ਦੀ ਕਿਸਮਤ।
ਆਵੇ ਲਾ ਆਉਂਦਿਆ ਨਾ ਥਣ ਆਈ ਜਾਣਾ, ਆਵੇ
ਬਿਲਕੁਲ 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 ਵੀਰੇ, ਆਉਂਦਾ ਥਾਂ। ਹਾਂ। ਆਹੋ ਵੀਰ ਜੀ, ਕੋਈ ਹਨਾ ਹੈ ਵੀ ਆ, ਕੋਈ ਏਡੀ ਚੱਕਰ ਨਹੀਂ, ਚੱਲੂਗਾ, ਟਾਈਮ ਸਮਾਂ ਲੱਗੂਗਾ।
ਯਾਰ ਥਣ ਚੱਲੂਗਾ ਪਰ 10-15 ਦਿਨ ਲੱਗਣਗੇ, ਆਪਣੇ ਸਮਾਂ ਲੱਗੂਗਾ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂ, ਹੈ ਕਿ ਨਹੀਂ।
ਹਾਂਜੀ। ਬਿਲਕੁਲ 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 ਬਿਲਕੁਲ।
ਅਸੀਂ ਬਾਹਰ ਕੋ ਮਾਲ ਵੀ ਲੈਣ ਜਾਣਾ ਹੁੰਦਾ। ਆਹ ਤਿੰਨਾਂ ਥਣਾਂ ਦੀ ਆਵੇ ਪੂਰੀ ਵਰਦੀ ਜੋ ਓਕੇ ਰਿਪੋਰਟ, ਆਵੇ ਦੁੱਧ ਦੀ ਕੁਆਲਿਟੀ ਭਾਵੇਂ ਵੇਖ ਲੈ, ਆ ਆ ਹਾਂ ਯਾਰ, ਭਾਵੇਂ ਦੋਵੇਂ ਬੰਨੇ ਬਹਿ ਕੇ ਚੋ ਲਾਵੇ, ਥਣ ਪੂਰਾ ਹੱਥ ਦੀ ਚਵਾਈ ਵਾਲਾ ਜੀ।
ਹਾਂਜੀ। ਸਹੀ ਗੱਲ ਹੈ ਵੀਰੇ। ਬਾਕੀ ਕਰਮ ਵਾਲੀ ਸੀਲ ਠੰਡੀ ਬੜੀ ਹੈ। ਹਾਂਜੀ ਹਾਂਜੀ, ਬਿਲਕੁਲ।
ਤੇ 30,000 ਦੀ ਇਹ ਵੀ ਜਿਹੜੇ ਭਰਾ ਨੇ ਕਿਸੇ ਵੇਲੇ 60-70 ਹਜ਼ਾਰ ਵਾਲੀ ਗਾਂ ਨਹੀਂ ਲੈ ਸਕਦਾ, ਜਿਹਨੇ ਆਪਣਾ ਕੰਮ ਚਲਾਉਣਾ ਆ ਤੇ ਜੋੜਾ ਲੈ ਜਾਊਗਾ।
ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਜਿੱਦਾਂ ਆਹ ਗਾਂ ਨਾਲ ਸੂਈ ਆ, ਹੋਰ ਮਹੀਨੇ ਨੂੰ ਇੰਨੇ ਸੂਪਣਾ ਆ ਪੰਜਾਹ ਹਨਾ।
ਬਿਲਕੁਲ ਵੀਰੇ, ਨਜ਼ਾਰੇ ਬਣ ਜੂ।
ਇੱਕ ਗੱਲ ਆ, 15 ਕਿਲੋ ਦੁੱਧ ਆ ਪਾ ਦੂਗੀ, ਠੀਕ ਆ।
ਹਾਂਜੀ ਹਾਂਜੀ,
ਆ ਮੈਂ ਜ਼ਿਆਦਾ ਤੇ ਆਂਦਾ ਨਹੀਂ, ਮੈਂ ਆਪਣੀ ਸੇਵਾ ਦੇ ਅਸੀਂ 27 ਕਿਲੋ ਚੋਇਆ, ਕਿਸੇ ਦੇ ਘਰੋਂ 20 ਕਿਲੋ ਦੁੱਧ ਨਾ ਮਰੂ ਪੱਧਰੀ ਦਊਂ।
ਸਹੀ ਗੱਲ ਹੈ ਜੀ।
ਜਿਨ੍ਹਾਂ ਦੇ ਘਰ ਜਾ ਕੇ 35 ਕਿਲੋ ਦੁੱਧ ਗਾਵਾਂ ਨੇ ਪਾਤਾ, 5 ਲੱਖ ਵਾਲੀ ਭਾਊ ਕਮੇਟੀ ਪਾ ਕੇ ਤੇ ਗਾਵਾਂ ਫੇਰ ਫ੍ਰੀ ਹੋਣੀ ਆ।
ਉਹ ਤੇ ਸਹੀ ਗੱਲ ਆ ਭਾਜੀ, ਸਹੀ ਗੱਲ।
20 ਮਹੀਨੇ ਟਿਕਾ ਕੇ ਗਾਈਆਂ ਦੁੱਧ ਦੇਣਾ,
ਵੇਖੋ ਵੀਰ ਜੀ, ਦੋਵੇਂ ਵੱਡੀਆਂ ਵਹਿੜਾਂ ਵਾ ਫੁੱਲ ਨਸਲ ਬਰੀਡ ਵਾਲੀਆਂ।
ਫਿਰ ਨਸਲ ਬਰੀਡ ਵਾਲੀਆਂ ਵਾ, ਖਾਨਾ ਬਦੋਸ਼ ਨਹੀਂ ਹੈਗੀਆਂ ਇਹ, ਹੈ ਕਿ ਨਹੀਂ?
ਬਾਕੀ ਵੀਰ ਜੀ, ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ, ਨਸਲ ਬਰੀਡ ਵਾਲੀਆਂ ਵਾ ਫੁੱਲ।
ਤੇ ਬਾਕੀ ਇਹੋ ਹੀ ਆ ਵੀ ਜਿੱਥੋਂ ਵੀ ਮਾਲ ਵੀਰ ਜੀ ਲੈਂਦੇ ਆ, ਆਪਣੀ ਤਸੱਲੀ ਕਰੋ।
ਬਿਲਕੁਲ ਵੀਰੇ, ਬਿਲਕੁਲ।
ਸਾਡੇ ਕੋਲ ਆ ਕੇ ਆਨਲਾਈਨ ਕਿਸੇ ਨੇ ਮੰਗਾਉਣਾ, ਜਿਹੜੀ ਚੀਜ਼ ਦੱਸਾਂਗੇ ਉਹਦੀ ਗਾਰੰਟੀ ਹੋਊਗੀ, ਠੀਕ ਆ।
ਬਿਲਕੁਲ ਵੀਰੇ, ਬਿਲਕੁਲ ਸਹੀ ਗੱਲ ਹੈ ਜੀ।
ਤੇ ਬਾਕੀ ਵਾਹਿਗੁਰੂ ਕਿਰਪਾ ਕਰੇ ਵੀ ਮਾਲ ਸਾਰੇ ਬੰਦਿਆਂ ਦਾ ਸੁੱਖ ਵਧੀਆ ਰਵੇ, ਜਿਹੜੀ ਗੱਲ ਆ, ਠੀਕ ਨੀ?
ਬਾਕੀ ਵੀਰ ਜੀ, ਵੀਰ ਹੁਣਾਂ ਕੋਲੋਂ ਇੱਕ ਝੋਟੀ ਆ ਬਿਲਕੁਲ ਟੌਪ ਦੀ।
ਹਾਂ,
ਬਾਕੀ ਇੱਧਰ ਵਹਿੜਾਂ ਵਾ ਕੁਛ ਹਨਾ, ਇੱਥੇ ਆਓ ਆਪਣੀ ਤਸੱਲੀ ਕਰੋ, ਵੱਡੀਆਂ ਵਹਿੜਾਂ ਆ।
ਤੇ
ਬਾਕੀ ਵੀਰ ਜੀ ਇੱਕ ਘਾਟਾ ਜਿਹੜਾ ਦੱਸਣਾ, ਚਲੋ ਆ ਵੀ।
ਇਹ ਤਾਂ ਕਰਨਾ, ਇਹ ਤਾਂ ਯਕੀਨ ਮੰਨੀ ਗੁਰੂਆ, ਦਿਲ ਹੀ ਪੜ ਗਿਆ।
ਹਾਂਜੀ,
ਮੈਂ ਰੋਟੀ ਨਹੀਂ ਖਾਧੀ ਰਾਤ ਦੀ ਜਦੋਂ ਦੀ ਵੱਛੀ ਢਿੱਲੀ ਹੋ ਗਈ, ਵੱਛੀ ਪੂਰੀ ਹੋ ਗਈ ਅੱਜ, ਬੱਚਿਆਂ ਵਾਂਗੂ ਪਾਲੀ ਸੀ ਇਹ ਹੈਂ।
ਸਹੀ ਗੱਲ, ਸਹੀ ਗੱਲ ਆ ਵੀਰੇ।
ਤੇ ਗੁਰੂਆ ਮਨ ਇੰਨਾ ਪਰੇਸ਼ਾਨ ਹੋਇਆ ਨਾ ਵੇ,
ਬੱਚਿਆਂ ਵਾਂਗੂ ਪਾਲੀ ਆ ਵੀਰੇ, ਹੀਰਾ ਹੀ ਹੀਰਾ।
ਕੋਈ ਗੱਲ ਥੋੜੀ ਕਰਨ ਵਾਲੀ ਵੱਛੀ ਦੀ, ਮਗਰ ਮਗਰ ਫਿਰਦੀ ਹੈ।
ਵੀਰ ਜੀ ਕਿੰਨੀ ਉਮਰ ਸੀ ਇਹਦੀ?
10 ਮਹੀਨਿਆਂ ਦੀ ਸੀ ਆ ਮਾਂ, ਸਾਰੀਆਂ ਗਾਈਆਂ ਨੂੰ weight ਵੱਧ ਸੀ ਇਹਦਾ।
ਕਿੰਨੀ ਉਮਰ ਸੀ? ਸਹੀ ਗੱਲ ਆ, ਵੇਖੋ ਵੀਰ ਜੀ, ਵੇਖੋ ਵੀਰੇ,
ਤੇ ਆ ਹੁਣ ਅਜੇ ਜਾਪਦੀ ਜਿੱਦਾਂ ਨਾ, ਆ ਵੇਖੀ, ਆ ਵੇਖੀ, ਆ ਦੁੱਧ ਵਗਦਾ ਥਾਂ ਆ, ਐ ਲੱਗਦੀ ਜਿੱਦਾਂ 4-5 ਮਹੀਨਿਆਂ ਦੀ ਗੱਭਣ ਹੁੰਦੀ।
ਬੱਚਿਆਂ ਵਾਂਗੂ ਪਾਲੀ। ਬੱਲੇ ਬੱਲੇ, ਬੜੀ ਵੀਰ ਜੀ ਹੈ ਇਹਦੇ ਕੰਮ
ਬਹੁਤ ਸਾਂਭੀ ਸੀ, ਆਪ ਭੁੱਖੇ ਲੈ ਰਹਿ ਲਈਦਾ ਸੀ, ਇਹਨੂੰ ਰਾਸ਼ਨ ਬਹੁਤ ਪਾਇਆ ਮੈਂ ਵੱਛੀ ਨੂੰ।
ਸਹੀ, ਬਰੀਡ ਬਰੂਡ ਫੁੱਲ ਹੀ ਵੀ ਕਰਮ ਵਾਲੀ ਦੀ।
ਝੱਟ ਹੀ ਚਲ ਗਈ, ਝੱਟ ਹੀ ਬਸ। ਕੱਲ ਸਵੇਰੇ ਇਹਨੂੰ 107 ਟੈਂਪਰੇਚਰ ਹੋਇਆ ਤੇ ਟੀਕੇ ਲਵਾਈ ਡਾਕਟਰ ਕੋ, ਤੇ ਸ਼ਾਮੀ ਬੋਤਲ ਲਵਾਈ ਤੇ ਹੁਣ ਬੋਤਲ ਚੜ੍ਹਨ ਡੇ ਤੇ ਦਮ ਦੇਗੀ ਉਸੇ ਵੇਲੇ,
ਹਾਂਜੀ, ਪਰ ਵੀਰ ਜੀ ਚਲੋ ਮਹਾਰਾਜ ਸੁੱਖ ਰੱਖੇ ਹਨਾ।
ਹੈ ਕਿ ਨਹੀਂ? ਮਨ ਨਹੀਂ ਕਰਦਾ ਕਰਨ ਕਿਸੇ ਵੇਲੇ ਕੰਮ ਛੱਡ ਦਈਏ ਯਾਰ, ਜਦੋਂ ਇਹ ਚੀਜ਼ਾਂ ਇੱਕ ਆਪਣਾ ਹੈਨਾ
ਬਿਲਕੁਲ, ਚਲੋ ਕੋਈ ਗੱਲ ਨਹੀਂ ਵੀਰ ਜੀ। ਆਹੋ ਹੈ ਤੇ ਜਿਹੜੀਆਂ ਚੀਜ਼ਾਂ ਬੱਚਿਆਂ ਵਾਂਗੂ ਪਾਲੀਆਂ ਹੁਣ ਇੱਕ ਫੈਮਿਲੀ ਮੈਂਬਰ ਹੁੰਦਾ ਘਰ ਦਾ।
ਕਰਨਾ। ਮੈਂ ਨਾ ਅਸਲ ਦੇ ਵਿੱਚ ਮਨ ਭਰ ਆਉਂਦਾ, ਆਪਾਂ ਪਹਿਲਾਂ ਬੜੀ ਘਾਟ ਖਾਧੀ ਆ, ਮਾਂ ਪਿਓ ਹੈ ਨਹੀਂਗੇ, ਤੇ ਇਹਨਾਂ ਚੀਜ਼ਾਂ ਨਾਲ ਮਤਲਬ ਦਿਲ ਜਿਹਾ ਲੱਗਾ ਸੀ।
ਹਾਂਜੀ ਹਾਂਜੀ ਹਾਂਜੀ, ਹਾਂ ਚਲੋ ਕੋਈ ਗੱਲ ਨਹੀਂ ਵੀਰ ਜੀ, ਠੀਕ ਹੈ ਜੀ। ਬਾਕੀ ਵੀਰ ਜੀ ਆਹ ਪਸ਼ੂ ਆ, ਇੱਥੇ ਆਓ ਆਪਣੀ ਤਸੱਲੀ ਕਰੋ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।